ਅੱਜ ਦੀ ਵੀਡੀਓ ਦੇਖ ਕੇ ਮੇਰੇ ਨਾਲ ਨਾਲ ਹਰੇਕ ਪੰਜਾਬੀ ਨੂੰ ਮਾਣ ਮਹਿਸੂਸ ਹੋਊਗਾ, ਕਿਉਂਕਿ ਆਪਣੀ ਨੌਜਵਾਨ ਪੀੜ੍ਹੀ, ਆਪਣੇ ਨੌਜਵਾਨ ਮੁੰਡੇ ਹੁਣ ਸੜਕਾਂ ਤੇ ਉਤਰ ਕੇ ਕੰਮ ਕਰਨ ਲੱਗੇ। ਮੇਰੇ ਪਿੱਛੇ ਜਿਹੜਾ ਤੁਸੀਂ ਸ਼ਖਸ ਦੇਖ ਰਹੇ ਹੋ, ਮਲੇਰਕੋਟਲਾ ਤੋਂ ਕਾਲਜ ਰੋਡ ਜਿਹੜਾ ਟਰੱਕ ਯੂਨੀਅਨ ਨੂੰ ਜਾਂਦਾ, ਉਸ ਰੋਡ ਦੇ ਉੱਪਰ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਲੱਸੀ, ਅਚਾਰ, ਦੇਸੀ ਘਿਓ, ਸਾਰੀਆਂ ਚੀਜ਼ਾਂ ਘਰ ਦੀਆਂ ਇਹ ਵੇਚਣ ਲੱਗ ਗਿਆ। ਮੈਨੂੰ ਬਹੁਤ ਖੁਸ਼ੀ ਹੈ ਬਾਈ ਦਾ ਕੰਮ ਕਰਦੇ ਦੇਖ ਕੇ, ਤੇ ਆਓ ਹੁਣ ਉਹਦੇ ਨਾਲ ਮੁਲਾਕਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਇੱਥੇ ਆਏ ਹੋ, ਤੁਹਾਡਾ ਧੰਨਵਾਦ ਬਹੁਤ ਬਹੁਤ। ਜੇ ਤੁਸੀਂ ਸਹਿਯੋਗ ਕਰੋਗੇ ਤਾਂ ਹੀ ਵੀਰੇ ਆਪਣੇ ਵਰਗਾ ਪੰਜਾਬੀ ਅੱਗੇ ਵਧੂਗਾ, ਹਨਾ। ਇਹਦੇ ਵਿੱਚ ਵੀਰੇ ਆਪਾਂ ਸਰੋਂ ਦਾ ਸਾਗ, ਮੱਕੀ ਦੀ ਰੋਟੀ, ਇੱਥੋਂ ਤੱਕ ਕਿ ਮੱਕੀ ਵੀ ਆਪਣੇ ਘਰ ਦੀ ਹੁੰਦੀ ਆ, ਮੱਕੀ ਦਾ ਆਟਾ ਆਪਾਂ ਪਿਹਾ ਕੇ, ਅਚਾਰ, ਦੇਸੀ ਘੀ ਵੀਰੇ ਘਰ ਦਾ ਹੁੰਦਾ। ਠੀਕ ਹੈ ਜੀ। ਨਾਲ ਵੀਰੇ ਚਾਟੀ ਦੀ ਲੱਸੀ ਆ, ਇਹ ਵੀ ਇਹਦਾ ਹੁਣ ਪੈਕਿੰਗ ਕੀਤੀ ਹੋਈ ਆ ਤਾਂ ਕਰਕੇ ਇਦਾਂ ਵੀ ਚਾਟੀ ਦੀ ਲੱਸੀ ਆ ਇਹ ਆਪਣੀ ਪਿਓਰ।
ਠੀਕ ਹੈ। ਤੇ ਵੀਰੇ ਐਡਰੈਸ ਦੱਸੋ ਵੀਰੇ।
ਠੀਕ ਹੈ। ਐਡਰੈਸ ਹੈਗਾ ਜੀ ਆਪਣਾ ਗਵਰਨਮੈਂਟ ਕਾਲਜ ਦੇ ਕੰਧ ਦੇ ਨਾਲ ਜਿਹੜੇ ਆਪਣੀ ਸਬਜ਼ੀ ਮੰਡੀ ਰਾਹ ਜਾਂਦਾ ਜੀ, ਉਹਦੇ ਤੇ ਖੜਦੇ ਆ ਆਪਾਂ।
ਤੇ ਕਿੰਨੇ ਪੈਸੇ ਦੇਣਾ ਵੀਰੇ ਆਪਣੀ ਦੇ?
ਇਹਦੇ ਵੀਰੇ 100 ਰੁਪਏ ਚਾਰ ਆਪਣੇ ਮੱਕੀ ਦੀਆਂ ਰੋਟੀਆਂ, ਸਰੋਂ ਦਾ ਸਾਗ ਆਪਣੇ ਹੁੰਦਾ, ਨਾਲ ਨਾਲ ਲੱਸੀ ਹੁੰਦੀ ਹੈ ਵੀਰੇ। ਜੀ ਵੀਰੇ, ਆਪਣੇ ਕੋਲੇ ਪੈਕਿੰਗ ਦਾ ਵੀ ਖਾਸ ਪ੍ਰਬੰਧ ਹੈਗਾ, ਜੇ ਕਿਸੇ ਨੇ ਪੈਕ ਕਰਵਾ ਕੇ ਲੈ ਕੇ ਜਾਣੀ ਆ ਆਪਣੇ ਰੋਟੀ ਵਗੈਰਾ, ਤੇ ਆਪਣੇ ਇੱਥੇ ਖੜ ਕੇ ਖਾਣ ਦਾ ਪ੍ਰਬੰਧ ਵੀ ਹੈਗਾ। ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਵੀਰੇ, ਹਨਾ। ਇੱਕ ਵਾਰੀ ਟੇਸਟ ਜ਼ਰੂਰ ਕਰਕੇ ਦੇਖੋ, ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਟੇਸਟ ਦਾ ਕਿੰਨਾ ਫਰਕ ਆ।
ਦੇ ਕਾਲਜ ਰੋਡ ਤੇ ਖੜਾ ਬਾਈ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਚਾਟੀ, ਲੱਸੀ ਅਤੇ ਅਚਾਰ, ਸਾਰੀਆਂ ਚੀਜ਼ਾਂ ਘਰ ਦੀਆਂ, ਆਟਾ ਵੀ ਘਰ ਦਾ, ਮੱਕੀ ਦੀ ਵੀ ਘਰ ਦੀ, ਸਰੋਂ, ਲੱਸੀ ਵਗੈਰਾ ਹਰ ਚੀਜ਼ ਘਰ ਦੀ 100% ਪਿਓਰਟੀ ਦੇ ਨਾਲ। ਸੋ ਰੇਟ ਵੀ ਬਾਈ ਨੇ ਕੁਝ ਜ਼ਿਆਦਾ ਨਹੀਂ ਰੱਖਿਆ, ਲੇਕਿਨ ਕੁਆਲਿਟੀ ਬਹੁਤ ਜ਼ਿਆਦਾ ਵਧੀਆ। ਸੋ ਇੱਕ ਵਾਰੀ ਜ਼ਰੂਰ ਦਰਸ਼ਨ ਦਿਓ, ਸਾਡੇ ਮਿਹਨਤੀ ਮੁੰਡੇ ਨੂੰ ਅੱਗੇ ਵਧਾਈਏ ਆਪਾਂ ਸਾਰੇ ਜਣੇ ਰਲ ਮਿਲ ਕੇ।